ਭਿਆਨਕ ਸੜਕ ਹਾਦਸਾ ਵਾਪਰਿਆ। ਉਸ ਭਿਆਨਕ ਸੜਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਲੜਕੇ ਦੀ ਉਸ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। 2 ਦਿਨ ਪਹਿਲਾਂ ਵਿਆਹ ਹੋਇਆ ਸੀ ਤੇ ਜਦੋਂ ਉਹ ਆਪਣੇ ਵਿਆਹ ਦੀ ਖਰੀਦੋ ਫਰੋਖਤ ਦਾ ਸਮਾਨ ਬਠਿੰਡਾ ਦੇ ਵਿੱਚ ਕਰਨ ਦੇ ਲਈ ਗਿਆ ਸੀ ਤੇ ਉਸ ਜਗ੍ਹਾ ਤੋਂ ਵਾਪਸ ਆ ਰਿਹਾ ਸੀ, ਤਾਂ ਵਾਪਸ ਆਉਂਦਿਆਂ ਦੌਰਾਨ ਉਸ ਦੀ ਗੱਡੀ ਅਚਾਨਕ ਤੋਂ ਟਰੱਕ ਦੇ ਵਿੱਚ ਜਾ ਵੱਜਦੀ ਹੈ। ਸੰਦੀਪ ਸਿੰਘ ਨੂੰ ਚਾਹੁੰਦੇ ਤਾਂ ਬਚਾ ਸਕਦੇ ਸੀ।
ਜਦੋਂ ਐਕਸੀਡੈਂਟ ਹੋਇਆ, ਉਸ ਤੋਂ ਬਾਅਦ ਉਹਨੂੰ ਜਦੋਂ ਵਿੱਚੋਂ ਕੱਢਿਆ, ਉਦੋਂ ਉਹਨਾਂ ਨੇ ਗੱਲਬਾਤ ਪੁੱਛੀ। ਉਹਨਾਂ ਨੇ ਪਿੰਡ ਵਾਲਿਆਂ ਨੇ ਦੱਸਿਆ ਵੀ ਐ ਸੋਮਪਾਲ ਦਾ ਮੁੰਡਾ, ਕੋਟ ਭਾਈ ਮੇਰਾ ਪਿੰਡ ਆ, ਸਾਰਾ ਕੁਝ ਦੱਸਿਆ ਉਹਨਾਂ ਨੇ। ਤੇ ਜੇ ਉਹ ਉੱਥੇ ਅੱਧਾ ਪੌਣਾ ਘੰਟਾ ਪਿਆ ਰਿਹਾ ਤੇ ਜੇ ਅੱਧੇ ਪੌਣੇ ਘੰਟੇ ਜੇ ਗੱਡੀ ਗੁੱਡੀ ਲੈ ਕੇ ਜਾ ਵੜਨ ਦਾ ਬਚ ਸਕਦਾ ਸੀ।
ਜੇ ਐਂਬੂਲੈਂਸਾਂ ਦੀ ਸਹੂਲਤ ਸਹੀ ਹੋਵੇ ਤਾਂ ਸਭ ਕੁਝ ਹੋ ਸਕਦਾ ਸੀ। ਜਿਹੜੀ ਐਂਬੂਲੈਂਸ ਪੌਣੇ ਘੰਟੇ ਬਾਅਦ ਐਕਸੀਡੈਂਟ ਤੋਂ ਬਾਅਦ ਪਹੁੰਚੀ ਹੈ, ਉਹ ਛੇਤੀ ਜਲਦੀ ਵੀ ਪਹੁੰਚ ਸਕਦੀ ਸੀ, ਪਰ ਜਦੋਂ ਆਈ ਉਹਦੇ ਵਿੱਚ ਸਿਰਫ ਡਰਾਈਵਰ ਸੀ, ਨਾ ਉਹਦੇ 'ਚ ਆਕਸੀਜਨ ਸੀ, ਨਾ ਕੋਈ ਫਸਟ ਏਡ ਸੀ, ਕੁਝ ਵੀ ਹੈ ਨਹੀਂ ਸੀ।
ਬਠਿੰਡਾ ਜ਼ਿਲ੍ਹੇ ਦੇ ਪੀਸੀਆਣੇ ਦੇ ਨਜ਼ਦੀਕ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ। ਉਸ ਭਿਆਨਕ ਸੜਕ ਹਾਦਸੇ ਦੇ ਵਿੱਚ ਇੱਕ ਨੌਜਵਾਨ ਲੜਕੇ ਦੀ ਉਸ ਸੜਕ ਹਾਦਸੇ ਦੇ ਵਿੱਚ ਮੌਤ ਹੋ ਜਾਂਦੀ ਹੈ। ਪਤਾ ਲੱਗਦਾ ਹੈ ਕਿ ਉਸ ਨੌਜਵਾਨ ਲੜਕੇ ਦਾ 12 ਤਾਰੀਖ ਨੂੰ ਯਾਨੀ 2 ਦਿਨ ਪਹਿਲਾਂ ਵਿਆਹ ਹੋਇਆ ਸੀ ਤੇ ਜਦੋਂ ਉਹ ਆਪਣੇ ਵਿਆਹ ਦੀ ਖਰੀਦੋ ਫਰੋਖਤ ਦਾ ਸਮਾਨ ਬਠਿੰਡਾ ਦੇ ਵਿੱਚ ਕਰਨ ਦੇ ਲਈ ਗਿਆ ਸੀ ਤੇ ਉਸ ਜਗ੍ਹਾ ਤੋਂ ਵਾਪਸ ਆ ਰਿਹਾ ਸੀ, ਤਾਂ ਵਾਪਸ ਆਉਂਦਿਆਂ ਦੌਰਾਨ ਉਸ ਦੀ ਗੱਡੀ ਅਚਾਨਕ ਤੋਂ ਟਰੱਕ ਦੇ ਵਿੱਚ ਜਾ ਵੱਜਦੀ ਹੈ। ਆਹਮਣੇ ਸਾਹਮਣੇ ਦੋਨਾਂ ਦੇ ਵਹੀਕਲਾਂ ਦੀ ਟੱਕਰ ਹੋਈ ਤੇ ਉਸ ਦੌਰਾਨ ਉਸ ਨੌਜਵਾਨ ਲੜਕੇ ਸੰਦੀਪ ਦੀ ਮੌਤ ਹੋ ਗਈ ਹੈ। ਅਸੀਂ ਉਸ ਘਰ ਦੇ ਬਾਹਰ ਮੌਜੂਦ ਹਾਂ ਜੋ ਕਿ ਮੁਕਤਸਰ ਜ਼ਿਲ੍ਹੇ ਦੇ ਪਿੰਡ ਕੋਟ ਭਾਈ ਦੇ ਵਿੱਚ ਸੰਦੀਪ ਸਿੰਘ ਜਿਹੜਾ ਇਸ ਪਿੰਡ ਦਾ ਰਹਿਣ ਵਾਲਾ ਸੀ। ਉਸ ਪਰਿਵਾਰ ਦੇ ਵਿੱਚ ਤੇ ਇਹ ਵੀ ਕਹਿ ਸਕਦੇ ਕਿ ਦੋ ਪਰਿਵਾਰਾਂ ਦੇ ਵਿੱਚ ਇਸ ਸਮੇਂ ਉਸ ਦੁੱਖ ਦੀ ਘੜੀ ਦਾ ਪਹਾੜ ਟੁੱਟਿਆ ਕਿ ਜਿਹੜਾ ਇੱਕ ਸਮਾਂ ਜੋ 2 ਦਿਨ ਪਹਿਲਾਂ ਖੁਸ਼ੀਆਂ ਦਾ ਸੀ ਤੇ ਉਹ ਸਮਾਂ ਹੁਣ ਦੁੱਖ ਦੇ ਵਿੱਚ ਬਦਲ ਚੁੱਕਿਆ ਹੈ। ਇਹ ਤਸਵੀਰਾਂ ਅਸੀਂ ਤੁਹਾਨੂੰ ਇੱਕ ਵਾਰੀ ਅਸੀਂ ਘਰ ਦੇ ਬਾਹਰ ਦੀਆਂ ਦਿਖਾ ਰਹੇ ਹਾਂ ਕਿ ਉਸ ਘਰ ਦੇ ਬਾਹਰ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਦਈਏ ਕਿ ਜਿਹੜਾ ਕੋਟ ਭਾਈ ਪਿੰਡ ਦੇ ਵਿੱਚ ਸੰਦੀਪ ਸਿੰਘ ਦੇ ਘਰ ਦੀਆਂ, ਇਸ ਘਰ ਦੇ ਵਿੱਚ ਪਹਿਲਾਂ ਖੁਸ਼ੀਆਂ ਦਾ ਮਾਹੌਲ ਸੀ। 2 ਦਿਨ ਪਹਿਲਾਂ ਦਾ ਇਹ ਸਮਾਂ ਸੀ ਕਿ ਰਿਸ਼ਤੇਦਾਰ ਆਏ ਹੋਏ ਸੀ ਤੇ ਗਿੱਧਾ ਤੇ ਭੰਗੜਾ ਪੈ ਰਿਹਾ ਸੀ ਤੇ ਹਰ ਤਰੀਕੇ ਦੇ ਨਾਲ ਖੁਸ਼ੀਆਂ ਜਿਹੜੀਆਂ ਸੀਗੀਆਂ ਇੱਕ ਦੂਸਰੇ ਨਾਲ ਸਾਂਝੀਆਂ ਕਰ ਰਹੀਆਂ ਸੀ, ਪਰ ਲੇਕਿਨ ਇਹ ਸ਼ਾਇਦ ਕੁਦਰਤ ਨੂੰ ਮਨਜ਼ੂਰ ਨਹੀਂ ਸੀਗਾ ਇਹ ਖੁਸ਼ੀਆਂ ਦਾ ਮਾਹੌਲ। ਤੇ ਹੁਣ ਇਹ ਕਿਤੇ ਨਾ ਕਿਤੇ 2 ਦਿਨ ਤੋਂ ਬਾਅਦ ਇਸ ਤਰੀਕੇ ਦਾ ਮਾਹੌਲ ਬਣਿਆ ਕਿ ਸਨਮ ਦੀ ਇੱਕ ਸੰਦੀਪ ਸਿੰਘ ਦੀ ਜਿਹੜੀ ਮੌਤ ਹੈ ਉਹ ਇਸ ਰੋਡ ਐਕਸੀਡੈਂਟ ਦੇ ਵਿੱਚ ਹੋ ਚੁੱਕੀ ਹੈ। ਪਰਿਵਾਰ ਦੀ ਗੱਲ ਕਰੀਏ ਤਾਂ ਪਰਿਵਾਰ ਦੇ ਵਿੱਚ ਸੰਦੀਪ ਸਿੰਘ ਦੇ ਜਿਹੜੇ ਪਿਤਾ ਦੀ ਮੌਤ ਪਹਿਲਾਂ ਹੀ ਹੋ ਚੁੱਕੀ ਸੀ, ਕਰੋਨਾ ਸਮੇਂ ਦੇ ਵਿੱਚ ਉਹਨਾਂ ਦੀ ਮੌਤ ਹੋਈ ਸੀ ਤੇ ਫਿਰ ਉਸ ਤੋਂ ਬਾਅਦ 3 ਸਾਲ ਤੋਂ ਬਾਅਦ ਇੱਕ ਸਮਾਂ ਖੁਸ਼ੀਆਂ ਦਾ ਇਸ ਪਰਿਵਾਰ ਨੂੰ ਮਿਲਿਆ ਸੀ, ਪਰ ਉਹ ਵੀ 2 ਦਿਨ ਤੋਂ ਬਾਅਦ ਸੰਦੀਪ ਸਿੰਘ ਦੀ ਮੌਤ ਤੋਂ ਬਾਅਦ ਹੁਣ ਦੁੱਖ ਦਾ ਇੱਕ ਪਹਾੜ ਕਹਿ ਲਈਏ ਕਿ ਇਸ ਪਰਿਵਾਰ ਦੇ ਉੱਤੇ ਡਿੱਗਿਆ। ਤੇ ਇਹ ਦੁੱਖ ਦੀ ਘੜੀ ਜਿਹੜੀ ਹੈਗੀ ਹੈ, ਇੱਕ ਪਰਿਵਾਰ ਨਹੀਂ ਬਲਕਿ ਦੋ ਪਰਿਵਾਰ ਜਿਹੜੀ ਕਿ ਇੱਕ ਹੋਏ ਸੀ ਤੇ ਉਸ ਦੇ ਵਿੱਚ ਬੰਧਨ ਦੇ ਵਿੱਚ ਬੰਨੀ ਉਹ ਲਾੜੀ ਸੀ ਜਿਹੜੀ ਕਿ ਰੰਗੀਨ, ਜਿਸਨੇ ਕੱਪੜੇ ਪਾਏ ਤੇ ਚੂੜਾ ਪਾਉਣਾ ਸੀ, ਤੇ ਹੁਣ ਉਹ ਸ਼ਾਇਦ ਕੁਦਰਤ ਨੂੰ ਉਸ ਗੱਲ ਨੂੰ ਲੈ ਕੇ ਕਿਤੇ ਨਾ ਕਿਤੇ ਮਨਜ਼ੂਰ ਨਹੀਂ ਸੀ, ਤੇ ਫਿਰ ਉਸ ਦੀ ਜਿਹੜੀ ਇੱਕ ਦੁੱਖ ਦੀ ਘੜੀ ਦੇ ਵਿੱਚ ਹੁਣ ਪਿੰਡ ਵਾਲੇ ਨੇ ਆ ਰਹੇ ਨੇ ਤੇ ਰਿਸ਼ਤੇਦਾਰ ਵੀ ਜਿਹੜੇ ਉਹ ਨੇ ਉਹ ਵੀ ਬੈਠੇ ਹੋਏ ਨੇ, ਤੇ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਦੁੱਖ ਸਾਂਝਾ ਕਰਨ ਦੇ ਲਈ ਆ ਰਿਹਾ। ਤੇ ਆਖਰ ਕੀ ਇਹ ਘਟਨਾ ਵਾਪਰੀ ਤਾਂ ਵਾਪਰੀ ਕਿਉਂ? ਤਾਂ ਇਹ ਅਸੀਂ ਕੋਸ਼ਿਸ਼ ਕਰਦੇ ਹਾਂ, ਅਸੀਂ ਚੰਗੇ ਨਹੀਂ ਲੱਗਦੇ ਕਿ ਪਰਿਵਾਰ ਦੇ ਨਾਲ ਗੱਲਬਾਤ ਕਰੀਏ, ਕਿਉਂਕਿ ਇਸ ਦੁੱਖ ਦੀ ਘੜੀ ਦੇ ਵਿੱਚ ਹਰ ਕੋਈ ਦੁੱਖ ਸਾਂਝਾ ਕਰ ਰਿਹਾ ਤੇ ਪਰ ਇਹ ਜਾਣਨਾ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਆਖਰ ਜੇਕਰ ਸੰਦੀਪ ਸਿੰਘ ਦੀ ਜੇਕਰ ਉਸ ਨੂੰ ਬਚਾਇਆ ਵੀ ਜਾ ਸਕਦਾ ਸੀ ਤੇ ਆਖਰ ਅਣਗਹਿਲੀ ਕੀ ਰਹੀਆਂ ਨੇ, ਕਿਉਂਕਿ ਇਹ ਵੀ ਪਤਾ ਲੱਗਿਆ ਕਿ ਸੰਦੀਪ ਸਿੰਘ ਉਸ ਸਮੇਂ ਗੱਲਬਾਤ ਵੀ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਮੈਂ ਥੋੜਾ ਜਿਹਾ ਤੁਹਾਡੇ ਨਾਲ ਗੱਲਬਾਤ ਕਰਨਾ, ਇੱਕ ਵਾਰੀ ਨਜ਼ਦੀਕ ਆ ਕੇ ਥੋੜੀ ਜਿਹੀ ਆਪਾਂ ਗੱਲਬਾਤ, ਲੜਕੇ ਦੇ ਚਾਚਾ ਜੀ ਨੇ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ। ਥੋੜਾ ਜਿਹਾ ਜਾਣਨਾ ਚਾਹਾਂਗੇ, ਜੇਕਰ ਸੰਦੀਪ ਸਿੰਘ ਨੂੰ ਚਾਹੁੰਦੇ ਤਾਂ ਬਚਾ ਸਕਦੇ ਸੀ, ਉਸ ਘਟਨਾ ਤੇ ਤੋਂ ਬਾਅਦ ਵੀ ਸੰਦੀਪ ਨਾਲ ਗੱਲਬਾਤ ਹੁੰਦੀ ਰਹੀ ਹੈ ਜੋ ਸਾਨੂੰ ਪਤਾ ਲੱਗਿਆ, ਕਿਵੇਂ ਇਹ ਹੋਇਆ, ਕਿਵੇਂ ਸੀ?
ਜਦੋਂ ਐਕਸੀਡੈਂਟ ਹੋਇਆ ਉਸ ਤੋਂ ਬਾਅਦ ਉਹਨੂੰ ਜਦੋਂ ਵਿੱਚੋਂ ਕੱਢਿਆ ਤੇ ਉਦੋਂ ਉਹਨਾਂ ਨੇ ਕਿ ਆਪਾਂ ਨੂੰ ਗੱਲਬਾਤ ਪੁੱਛੀ ਉਹਨਾਂ ਨੇ ਪਿੰਡ ਵਾਲਿਆਂ ਨੇ।
ਨੇੜੇ ਆਓ।
ਉਹਨਾਂ ਆਖਿਆ ਵੀ ਮੈਂ ਦੱਸਿਆ ਵੀ ਐ ਸੋਮਪਾਲ ਦਾ ਮੁੰਡਾ, ਕੋਟ ਭਾਈ ਮੇਰਾ ਪਿੰਡ ਆ, ਸਾਰਾ ਕੁਝ ਦੱਸਿਆ ਉਹਨਾਂ ਨੇ। ਤੇ ਜੇ ਉਹ ਉੱਥੇ ਅੱਧਾ ਪੌਣਾ ਘੰਟਾ ਪਿਆ ਰਿਹਾ ਤੇ ਜੇ ਅੱਧੇ ਪੌਣੇ ਘੰਟੇ ਜੇ ਕੋਈ ਗੱਡੀ ਗੁੱਡੀ ਲੈ ਕੇ ਜਾ ਵੜਨ ਦਾ ਬਚ ਸਕਦਾ ਸੀ।
ਇਹ ਐਕਸੀਡੈਂਟ ਬਾਰੇ ਜਾਣਨਾ ਚਾਹੁੰਦੇ ਕਿ ਪਹਿਲਾਂ ਕਿ ਇਹ ਵਾਪਰਿਆ ਕਿਵੇਂ ਤੇ ਕਿਹਦੇ ਕਿਹਦੇ ਨਾਲ ਜਿਵੇਂ ਐਕਸੀਡੈਂਟ ਹੋਇਆ ਤੇ ਕੋਈ ਕਾਰਨ?
ਟਰੱਕ ਨਾਲ ਹੋਇਆ ਜੀ, ਟਰੱਕ ਨਾਲ।
ਅੱਛਾ, ਤੇ ਆਮਣੋ ਸਾਹਮਣੇ ਹੋਈ ਹੈ ਨਾ?
ਟਰੱਕ ਨਾਲ ਹੋਇਆ, ਆਮੋ ਸਾਹਮਣੇ ਟਰੱਕ ਨਾਲ ਹੋਇਆ। ਉਹ ਟਰੱਕ ਦਾ ਉਹ ਟਾਇਰ ਫਟਿਆ, ਕੀ ਹੋਇਆ, ਟਰੱਕ ਵਿੱਚ ਵੱਜਿਆ ਗੱਡੀ ਦੇ।
ਅੱਛਾ, ਤੇ ਪਿੰਡ ਵਾਲਿਆਂ ਨੇ ਜਦੋਂ ਇਹ ਭਾਣਾ ਵਾਪਰਿਆ ਤੇ ਸੰਦੀਪ ਦੇ ਨਾਲ ਗੱਲਬਾਤ ਵੀ ਕੀਤੀ ਹੈ, ਪੂਰੀ ਗੱਲਬਾਤ ਹੋਈ ਹੈ, ਉਦੋਂ ਬੋਲਦੇ ਸੀਗੇ।
ਹਾਂਜੀ, ਉਦੋਂ ਬੋਲਦੇ ਸੀਗੇ,
ਤੇ ਉਦੋਂ ਜਦੋਂ ਤੁਹਾਨੂੰ ਪਿੰਡ ਵਾਲਿਆਂ ਨੇ ਦੱਸਿਆ ਕਿ ਇਹ ਨਹੀਂ ਹੋ ਸਕਦਾ ਸੀ ਕਿ ਪਿੰਡ ਵਾਲਾ ਕੋਈ ਨਾ ਕੋਈ ਮਨੁੱਖਤਾ ਦਾ ਆਪਣਾ ਇਸ ਤਰੀਕੇ ਦੇ ਨਾਲ ਕੋਈ ਸੇਵਾ ਭਾਵਨਾ ਦਿਖਾਉਂਦਾ ਤੇ ਉਹਨੂੰ ਹਸਪਤਾਲ ਪਹੁੰਚਾਇਆ ਜਾ ਸਕਦਾ ਸੀ,
ਲਿਜਾ ਸਕਦਾ ਸੀ। ਅਸੀਂ ਇਹੀ ਆਖਦੇ ਸੀ ਲਿਜਾ ਸਕਦਾ ਸੀ, ਉੱਥੋਂ ਕਾਰ 'ਚ ਪਾ ਕੇ, ਕਾਰ 'ਚ ਪਾ ਕੇ ਲਿਜਾ ਸਕਦਾ ਸੀਗਾ, ਪ੍ਰਾਈਵੇਟ ਗੱਡੀ ਤੇ ਲੈ ਜਾਂਦੇ, ਬਚ ਸਕਦਾ ਸੀ।
ਬਚ ਸਕਦਾ ਸੀ ਜੇ ਚਾਹੁੰਦਾ। ਪਰ ਉਹਨਾਂ ਨੇ ਕੀ ਆਪਣੀ ਜ਼ਿੰਮੇਵਾਰੀ ਸਮਝੀ ਤਾਂ ਉਹਨਾਂ ਨੇ ਤੁਹਾਨੂੰ ਕਾਲ ਕੀਤੀ ਪਹਿਲਾਂ?
ਨਹੀਂ, ਜ਼ਿੰਮੇਵਾਰੀ ਉਹਨਾਂ ਨੇ ਤਾਂ ਐਂ ਨਾ ਵੀ ਕਾਲ ਕੀਤੀ ਉਹਨਾਂ ਨੇ, ਦੱਸਿਆ ਹੀ ਸਾਨੂੰ ਵੀ, ਬਲਕਿ ਵੀ ਇਸ ਤਰ੍ਹਾਂ ਐਕਸੀਡੈਂਟ ਹੋ ਗਿਆ।
ਤੇ ਉਸ ਐਕਸੀਡੈਂਟ ਦੌਰਾਨ ਉਹ ਕਿੰਨੇ ਘੰਟੇ ਉਸ ਸਿਚੁਏਸ਼ਨ ਦੇ ਵਿੱਚ ਉਸ ਜਗ੍ਹਾ ਤੇ ਰਿਹਾ?
ਉਸ ਤੇ ਅੱਧਾ ਘੰਟਾ ਉੱਥੇ ਰਿਹਾ। ਉਸ ਤੋਂ ਬਾਅਦ ਜਦੋਂ ਐਂਬੂਲੈਂਸ 'ਚ ਪਾਤਾ ਤੇ ਪੌਣਾ ਘੰਟਾ ਐਂਬੂਲੈਂਸ 14 16 ਕਿਲੋਮੀਟਰ ਹੋਊਗਾ, 16 ਕਿਲੋਮੀਟਰ ਅਗਲਾ ਅੱਧੇ ਘੰਟੇ ਪੌਣੇ ਘੰਟੇ 'ਚ ਪਹੁੰਚੀ ਹੈ।
ਹੂੰ ਹੂੰ ਹੂੰ
ਆਕਸੀਜਨ ਵੀ ਹੈ ਨਹੀਂ,
ਉਹ ਹਾਂਜੀ ਹਾਂਜੀ ਹਾਂਜੀ।
ਪੌਣੇ ਘੰਟੇ ਦੇ ਵਿੱਚ। ਤੇ ਉਸ ਦੇ ਵਿੱਚ ਕਿਸ ਤਰੀਕੇ ਦੀ ਸੁਵਿਧਾ ਸੀ ਐਂਬੂਲੈਂਸ ਦੇ ਵਿੱਚ?
ਉਹ ਕੁਛ ਨਹੀਂ ਸੀ ਉਹਦੇ 'ਚ ਜਮਾਂ। ਅਸੀਂ ਉਹਦੀ ਵੀਡੀਓ ਬਣਾਈ ਹੋਈ ਹੈ ਤੇ ਕੁਛ ਵੀ ਨਹੀਂ ਸੀ ਉਹਦੇ 'ਚ, ਨਾ ਕੋਈ
ਹੂੰ
ਇਕੱਲਾ ਡਰਾਈਵਰ,
ਇਕੱਲਾ ਡਰਾਈਵਰ ਸੀਗਾ, ਨਾ ਕੋਈ ਉਹਦੇ 'ਚ ਡਾਕਟਰ ਦੀ ਸੁਵਿਧਾ ਸੀ, ਨਾ ਕੋਈ ਉਹਦੇ 'ਚ
ਹੂੰ ਹੂੰ
ਆਕਸੀਜਨ ਸੀ।
ਐਕਸੀਡੈਂਟ ਸੀ, ਕੁਛ ਵੀ ਨਹੀਂ ਸੀਗਾ।
ਉਹਦੀ ਜਿਹੜੀਆਂ ਸੱਟਾਂ ਸੀਗੀਆਂ, ਇੰਜਰੀਜ਼ ਸੀਗੀਆਂ, ਇੱਕ ਸਿਰ ਤੇ ਸੀਗੀ ਤੇ ਬੱਖੀ ਤੇ ਸੀਗੀ ਤੇ ਸਾਹ ਲੈਣ ਦੇ ਵਿੱਚ ਤਕਲੀਫ ਸੀਗੀ, ਛਾਤੀ 'ਤੇ ਤੇ ਸਾਹ ਲੈਣ ਦੇ ਵਿੱਚ ਤਕਲੀਫ ਸੀਗੀ।
ਉਹਦੀ ਛਾਤੀ ਛਾਤੀ ਸੀਗੀ ਤੇ ਇੱਕ ਸਿਰ 'ਚ ਸੀਗੀ।
ਜੇ ਸ਼ਾਇਦ ਵੈਂਟੀਲੇਟਰ ਹੁੰਦਾ, ਆਕਸੀਜਨ ਮਿਲ ਸਕਦੀ ਸੀ ਉਹਨੂੰ।
ਹਾਂ, ਉਹ ਫਿਰ ਹਾਂਜੀ ਹਾਂਜੀ ਮਿਲ ਸਕਦੀ ਸੀ, ਮਿਲ ਸਕਦੀ, ਬਚ ਸਕਦਾ ਸੀ ਜੇ ਇਹ ਸੁਵਿਧਾ ਵਿੱਚ ਹੁੰਦੀ ਤੁਹਾਡੇ।
ਸੋ ਵੱਡੀ ਜ਼ਿੰਮੇਵਾਰੀ ਤੁਸੀਂ ਕੀ ਜ਼ਿੰਮੇਵਾਰ, ਤੁਸੀਂ ਗਲਤੀ ਕਿਸ ਦੀ ਮੰਨ ਸਕਦੇ ਹੋ?
ਪਰ ਕੁਝ ਤਾਂ ਪ੍ਰਸ਼ਾਸਨ ਵੀ ਜ਼ਿੰਮੇਵਾਰ ਹੈਗਾ ਇਸ ਗੱਲ ਦਾ।
ਦੇਖੋ ਇੱਕ ਵਾਰੀ ਤਾਂ ਜੇ ਸੁਵਿਧਾ ਸ਼ਾਇਦ ਮਿਲ ਜਾਂਦੀ ਤਾਂ ਅਸੀਂ ਤੁਲਨਾ ਵਿਦੇਸ਼ਾਂ ਦੇ ਨਾਲ ਕਰਦੇ ਹਾਂ, ਜਦੋਂ ਦੇਖਦੇ ਹਾਂ ਕਿ ਵਿਦੇਸ਼ਾਂ ਦੇ ਨਾਲ ਵੱਡੀਆਂ ਵੱਡੀਆਂ ਸੁਵਿਧਾਵਾਂ, ਸਾਨੂੰ ਜਦੋਂ ਕੋਈ ਐਕਸੀਡੈਂਟ ਵਾਪਰਦਾ ਤਾਂ ਉੱਥੋਂ ਹੈਲੀਕਾਪਟਰ ਤੱਕ ਆ ਕੇ ਉਹਨਾਂ ਨੂੰ ਐਂਬੂਲੈਂਸ ਦੇ ਜ਼ਰੀਏ ਉਹਨਾਂ ਨੂੰ ਲੈ ਕੇ ਜਾਂਦੇ ਨੇ ਉਸ ਜਗ੍ਹਾ ਤੇ। ਪਰ ਸਾਡਾ ਹਜੇ ਵੀ ਲੋਕ ਜਾਂ ਤਾਂ ਕਿਤੇ ਨਾ ਕਿਤੇ ਤੁਹਾਨੂੰ ਫੋਨ ਕਰਕੇ ਬੁਲਾਇਆ ਜਾਂ ਉਹ ਆਪ ਵੀ ਪਹੁੰਚਾ ਸਕਦੇ ਸੀ।
ਬਹੁਤ ਪਿੱਛੇ। ਹਾਂਜੀ ਹਾਂਜੀ, ਜਾ ਸਕਦੇ ਸੀ, ਗੱਲ ਨਹੀਂ ਸੀ ਵੈਸੇ।
ਲੀਡਰਾਂ ਦੀਆਂ ਗੱਲਾਂ ਹੀ ਨੇ ਜੀ।
ਤੇ ਬਹੁਤ ਲੇਟ ਪਹੁੰਚੀ ਐਂਬੂਲੈਂਸ ਵੀ, ਉੱਥੇ ਵੀ ਬਹੁਤ ਟਾਈਮ ਲੱਗ ਗਈ ਹੈ।
ਅੱਛਾ, ਸੰਦੀਪ ਕਰਦੇ ਕੀ ਸੀਗੇ ਤੇ ਕਿੰਨੀ ਕੁ ਉਮਰ ਸੀ ਉਹਨਾਂ ਦੀ?
28 ਸਾਲ ਦੀ ਉਮਰ ਸੀਗੀ, ਪਟਵਾਰੀ ਸੀਗੇ।
ਪਟਵਾਰੀ ਸੀਗੇ।
ਹਾਂ, ਆਪਦੇ ਡੈਥ ਕੇਸ ਤੇ ਲੱਗੇ ਸੀ ਫਾਦਰ।
ਤੇ ਕਿੰਨਾ ਕੁ? ਅੱਛਾ, ਪਿਤਾ ਜੀ ਪਹਿਲਾਂ ਇਹਨਾਂ ਦੇ ਪਟਵਾਰੀ ਸੀ, ਕਾਨੂੰਗੋ ਸੀਗੇ।
ਹਾਂਜੀ ਹਾਂਜੀ ਹਾਂਜੀ, ਕੱਲ੍ਹ ਬਹੁਤ।
3 ਸਾਲ ਪਹਿਲਾਂ ਉਹਨਾਂ ਦੀ ਕਰੋਨਾ ਟਾਈਮ ਦੇ ਵਿੱਚ।
ਹਾਂਜੀ ਹਾਂਜੀ, ਉਦੋਂ।
ਇਹ ਦੁੱਖ ਦਾ ਜਿਹੜੀ ਘੜੀ ਆ, ਇਹ ਇੱਕ ਪਰਿਵਾਰ ਤੇ ਨਹੀਂ ਬਲਕਿ ਅਸੀਂ ਕਹਾਂਗੇ ਕਿ ਦੋ ਪਰਿਵਾਰਾਂ ਦੇ ਵਿੱਚ ਹੋਈ ਹੈ। ਸਰਕਾਰ ਪ੍ਰਸ਼ਾਸਨ ਜੇਕਰ ਉਸ ਸੁਵਿਧਾ ਦੇ ਵਿੱਚ ਜੇ ਐਂਬੂਲੈਂਸ ਉਸ ਮੌਕੇ ਦੇ ਉੱਤੇ ਪਹੁੰਚ ਸਕਦੀ ਤਾਂ ਸ਼ਾਇਦ ਇਹ ਵਰਤਾਂਤ ਨਾ ਵਾਪਰਦਾ। ਇੱਕ ਲੜਕੀ ਦੇ ਜਿਹੜੇ ਪਿਤਾ ਜੀ ਬੈਠੇ ਹੋਏ ਨੇ, ਕੋਮਲ ਉਸ ਲੜਕੀ ਦਾ ਨਾਮ ਹੈ, ਜਿਹਨੇ ਇੱਕ ਸੁਹਾਗ ਦਾ ਰੰਗ ਜਿਹੜਾ ਇੱਕ ਵੇਖਣਾ ਸੀ ਤੇ ਉਹ ਕਿਤੇ ਨਾ ਕਿਤੇ ਅੱਜ ਉਹ ਪਰਿਵਾਰ ਦੇ ਵਿੱਚ ਵੀ ਦੁੱਖ ਦਾ ਮਾਹੌਲ ਆ। ਉਹਨਾਂ ਦੇ ਪਰਿਵਾਰ ਦੇ ਲੜਕੀ ਦੇ ਪਿਤਾ ਜੀ ਬੈਠੇ ਨੇ। ਸਰ, ਨੈਗਲੀਜੈਂਸੀ ਕਿਹਦੀ ਵੇਖਦੇ ਹੋ ਤੁਸੀਂ, ਨਲਾਇਕੀ ਕਿਹਦੀ ਵੇਖਦੇ ਹੋ ਇਸ ਪੂਰੀ ਘਟਨਾ ਦੇ ਵਿੱਚ?
ਇੱਥੇ ਤਾਂ ਟਰੱਕ ਵਾਲੇ ਦੀ ਗਲਤੀ, ਟਰੱਕ ਵਾਲੇ ਦਾ ਟਾਇਰ ਫਟਿਆ, ਉਹ ਆ ਕੇ ਕਾਰ ਦੇ ਵਿੱਚ ਵੱਜਿਆ।
ਅੱਗੇ। ਅੱਛਾ,
ਕਾਰ ਤਾਂ ਆਪਣੀ ਸਾਈਡ ਤੇ ਜਾ ਰਹੀ ਸੀ, ਕਾਰ ਵਾਲੀ ਸਾਈਡ ਆ ਕੇ ਵੱਜਿਆ ਟਰੱਕ।
ਅਸੀਂ ਗੱਲ ਕਰ ਰਹੇ ਸੀਗੇ ਕਿ ਚਾਹੁੰਦੇ ਤਾਂ ਬਚਾ ਸਕਦੇ ਸੀਗੇ, ਪਰ ਨਲਾਇਕੀ ਅਣਗਹਿਲੀ ਕਿਹਦੀ ਹੈ?
ਸਭ ਨਲਾਇਕੀ ਦਾ ਜੀ ਪ੍ਰਸ਼ਾਸਨ ਦੀ ਹੈ, ਜੇ ਐਂਬੂਲੈਂਸਾਂ ਦੀ ਸਹੂਲਤ ਸਹੀ ਹੋਵੇ ਤਾਂ ਸਭ ਕੁਝ ਹੋ ਸਕਦਾ ਸੀ। ਜਿਹੜੀ ਐਂਬੂਲੈਂਸ ਪੌਣੇ ਘੰਟੇ ਬਾਅਦ ਐਕਸੀਡੈਂਟ ਤੋਂ ਬਾਅਦ ਪਹੁੰਚੀ ਹੈ, ਉਹ ਛੇਤੀ ਜਲਦੀ ਵੀ ਪਹੁੰਚ ਸਕਦੀ ਸੀ, ਪਰ ਜਦੋਂ ਆਈ ਉਹਦੇ ਵਿੱਚ ਸਿਰਫ ਡਰਾਈਵਰ ਸੀ, ਨਾ ਉਹਦੇ 'ਚ ਆਕਸੀਜਨ ਸੀ, ਨਾ ਕੋਈ ਫਸਟ ਏਡ ਸੀ, ਕੁਝ ਵੀ ਹੈ ਨਹੀਂ ਸੀ। ਆਰਾਮਦਾਰੀ ਨਾਲ ਉਹ ਲੈ ਕੇ ਗਿਆ। ਜੇ ਉਹ ਜਲਦੀ ਪਹੁੰਚਾ ਦਿੰਦਾ ਤਾਂ ਹੋ ਸਕਦਾ ਸੀ ਸਾਡੇ ਬੱਚੇ ਦੀ ਜਾਨ ਬਚ ਜਾਂਦੀ।
ਲੀਡਰਾਂ ਬੜੇ ਵੱਡੇ ਵੱਡੇ ਵਾਅਦੇ ਕਰਦੇ ਨੇ, ਗੱਲਾਂ ਕਰਦੇ ਨੇ, ਪਰ ਅਸੀਂ ਇਸ ਮੌਕੇ ਦੇ ਉੱਤੇ ਚੰਗੇ ਨਹੀਂ ਲੱਗਦੇ ਕਿ ਅਸੀਂ ਲੀਡਰਾਂ ਨੂੰ ਕੁਝ ਕਹੀਏ, ਪਰ ਫਿਰ ਵੀ ਇਸ ਮੌਕੇ ਤੇ ਤੁਸੀਂ ਕੀ ਉਹਨਾਂ ਨੂੰ ਜਵਾਬ ਦੇਣਾ ਚਾਹੁੰਦੇ ਹੋ ਕਿ ਜਿਨ੍ਹਾਂ ਦੇ ਘਰ ਦੇ ਵਿੱਚ ਅੱਜ ਇਹ ਘੜੀ ਹੈ, ਇਹ ਸੱਥਰ ਵਿੱਚ?
ਹਾਂਜੀ, ਅਸੀਂ ਤਾਂ ਇਹੀ ਕਹਾਂਗੇ ਜੀ, ਜੇ ਪ੍ਰਸ਼ਾਸਨ ਸਹੀ ਸਹੂਲਤਾਂ ਦੇਵੇ ਤਾਂ ਕਿਸੇ ਦਾ ਨੁਕਸਾਨ ਨਾ ਹੋਵੇ, ਕਿਸੇ ਦੀ ਕੋਈ ਜਾਨ ਨਾ ਜਾਵੇ। ਇਹੀ ਕਹਿ ਸਕਦੇ ਹਾਂ ਇਸ ਤਰ੍ਹਾਂ ਵੀ ਸਾਰੀਆਂ ਸਹੂਲਤਾਂ ਹੋਣੀਆਂ ਚਾਹੀਦੀਆਂ ਨੇ, ਐਂਬੂਲੈਂਸ ਟਾਈਮ 'ਤੇ ਪਹੁੰਚੇ।
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ। ਮੈਂ
ਥੋੜਾ ਛੱਡ ਦਿਓ ਮਾਈਕ ਛੱਡ ਦਿਓ। ਹਾਂ
ਚੌਂਕੀ ਕਿਲੇ ਨਿਹਾਲ ਸਿੰਘ ਵਾਲੇ ਤੋਂ ਲੱਗਾ ਹੋਇਆ ਜੀ। ਇਹ ਕੱਲ੍ਹ ਸ਼ਾਮ ਨੂੰ 5, 5:30 ਵਜੇ ਐਕਸੀਡੈਂਟ ਹੋਇਆ ਜੀ।
ਜੀ।
ਡਰਾਈਵਰ ਹੈ ਜੋ ਅਰੈਸਟ ਕੀਤਾ ਹੋਇਆ ਜੀ। ਜੋ ਬਣਦੀ ਕਾਰਵਾਈ ਹੈ ਇਹਨਾਂ ਦੀ ਉੱਥੇ ਕਾਰਵਾਈ ਕਰ ਰਹੇ ਨੇ ਜੀ।
ਜੀ। ਤੇ ਇਹ ਵਾਪਰਿਆ ਕਿਸ ਤਰ੍ਹਾਂ, ਗਲਤੀ ਕਿਸ ਦੀ ਰਹੀ, ਕੁਝ ਤਫਤੀਸ਼ ਦੇ ਵਿੱਚ ਕੀ ਕੁਝ ਸਾਹਮਣੇ ਆਇਆ?
ਇਹ ਨਹੀਂ ਸਰ, ਇਹ ਤਫਤੀਸ਼ ਦੇ ਵਿੱਚ ਸਾਹਮਣੇ ਆਊਗਾ ਜੀ ਗਲਤੀ ਕਿਹਦੀ ਹੈ ਜੀ, ਰਿਪੋਰਟਾਂ ਲਵਾਂਗੇ ਜੀ ਟੈਂਟਾਂ ਦੀਆਂ।
ਅੱਛਾ, ਤੇ ਕਿੱਥੋਂ ਦਾ ਰਹਿਣ ਵਾਲਾ ਟਰੱਕ ਡਰਾਈਵਰ ਜਿਹੜਾ ਹੈਗਾ ਇਹ? ਕਿਉਂਕਿ ਟਾਇਰ ਵੀ ਫਟੇ ਨੇ ਵਹੀਕਲਾਂ ਦੇ ਦੋਨਾਂ ਦੇ ਟਰੱਕ ਦੇ।
ਇਹ ਦੋਨਾਂ ਵਹੀਕਲਾਂ ਦੇ ਟਾਇਰ ਫਟੇ ਨੇ ਜੀ, ਪਰ ਜੋ ਇੱਥੇ ਨੇੜੇ ਪਿੰਡਾਂ ਦੇ ਸੀਗੇ ਦੱਸਦੇ ਨੇ ਜੀ, ਇਹਨਾਂ ਦੇ ਟਾਇਰ ਵਗੈਰਾ ਜੋ ਗੱਡੀਆਂ ਦੇ ਇਹ ਫਟਣ ਕਰਕੇ ਹਾਦਸਾ ਹੋਇਆ।
ਅੱਛਾ, ਟਾਇਰ ਫਟੇ ਨੇ, ਠੀਕ ਹੈ।